ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਦੇਖੋ ਜੀ, ਵੀਡੀਓ ਬਣਾਉਣ ਦਾ ਮੇਰਾ ਟਾਈਮ ਆਹ ਟਾਈਮ ਹੋ ਜਾਂਦਾ ਮੈਨੂੰ, ਤਕਰੀਬਨ ਰਾਤ ਦੇ 8, 8:30 ਹੋਏ ਪਏ ਆ। ਦਿਨੇ ਕੱਪੜਾ ਦਾ ਵੇਚਣ ਦਾ ਕੰਮ, ਕੱਪੜਾ ਲਿਆਉਣ ਦਾ ਕੰਮ, ਤੇ ਬਾਕੀ ਜਿਹੜਾ ਆਪਾਂ ਗੋਲਡਨ ਪੰਜਾਬ ਤੇ ਵੀਡੀਓ ਪਾਉਣੇ ਆ, ਵਿੱਚ ਵਿਚਾਰੇ ਲੋਕ ਬਹੁਤ ਦੁਖੀ ਹੈ, ਉਹ ਫੋਨ ਕਰਨ ਲੱਗ ਜਾਂਦੇ ਆ ਵਿੱਚ ਦੀ, ਉਹਨਾਂ ਦੇ ਫੋਨ ਸੁਣਨੇ ਪੈਂਦੇ ਆ ਮੈਨੂੰ। ਮਤਲਬ ਮੇਰਾ ਮਨ ਜਿਹਾ ਐਂ ਹੁੰਦਾ ਵੀ ਪਤਾ ਨਹੀਂ ਕਿੰਨਾ ਕੁ ਬੰਦਾ ਦੁਖੀ ਆ, ਆਪਾਂ ਉਹਦੀ ਗੱਲ ਸੁਣੀਏ, ਗੱਲ ਕਰੀਏ, ਹੈ ਨਾ। ਪਹਿਲਾਂ ਮੈਂ ਵੀ ਆਪਦੇ ਆਪ ਨੂੰ ਕਹਿੰਦੀ ਹੁੰਦੀ ਸੀ ਵੀ ਲੋਕ ਕਿਵੇਂ ਕਹਿ ਦਿੰਦੇ ਸਾਡੇ ਕੋਲ ਟਾਈਮ ਨਹੀਂ। ਆਹ ਦੇਖੋ, ਰਾਤ ਦੇ 8:30, 9 ਵਜੇ ਸਬਜ਼ੀ ਬਣ ਰਹੀ ਹੈ। ਮਨਪ੍ਰੀਤ ਭੈਣ ਕੋਟਲੀ ਵਾਲੀ ਟਿੰਡੇ ਦੇ ਕੇ ਗਈ ਸੀ ਜੀ, ਉਹ ਟਿੰਡਿਆਂ ਦੀ ਸਬਜ਼ੀ ਬਣਾਈ ਆਪਾਂ ਨੇ। ਤੇ ਸੁਬਾਹ ਤਾਂ ਚਟਨੀ ਨਾਲ ਰੋਟੀ ਖਾ ਖੂ ਲੈਂਦੇ ਹਾਂ, ਅਚਾਰ ਚੂਰ ਨਾਲ, ਪਰ ਇਸ ਵੇਲੇ ਨਹੀਂ ਖਾਧੀ ਜਾਂਦੀ, ਕਿਉਂਕਿ ਇਸ ਵੇਲੇ ਤਾਂ ਹੁੰਦਾ ਵੀ ਸਬਜ਼ੀ ਸੁਬਜ਼ੀ ਹੋਵੇ। ਮਨਪ੍ਰੀਤ ਆਈ ਹੈ ਆਪਣੀ ਭੈਣ ਕੋਟਲੀ ਵਾਲੀ, ਉਹ ਦੇ ਕੇ ਗਈ ਆਪਾਂ ਨੂੰ ਟਿੰਡੇ। ਤੇ ਫਿਰ ਦੀਪੂ ਨੂੰ ਵਧੀਆ ਲੱਗਦਾ ਵੀ ਸਾਬਤੀ ਲਸਣ ਪਾ ਕੇ ਸਬਜ਼ੀ ਬਣਾਈ ਜਾਵੇ, ਉਹਨੂੰ ਸਵਾਦ ਲੱਗਦੀ, ਉਹ ਚੀਰੀ ਹੋਈ ਲਸਣ ਨਹੀਂ ਪਸੰਦ ਕਰਦਾ। ਕਹਿੰਦਾ ਮਾਂ ਜਦੋਂ ਜਾੜ ਥੱਲੇ ਆਉਂਦੀ ਹੈ, ਕਹਿੰਦਾ ਬਾਹਲੀ ਵਧੀਆ ਲੱਗਦੀ, ਉਹ ਸਾਬਤੀ ਲਸਣ ਪਾ ਕੇ ਸਬਜ਼ੀ ਖਾਂਦਾ ਪਹਿਲਾਂ ਤੋਂ ਹੀ। ਮੈਨੂੰ ਵੀ ਆਦਤ ਪੈ ਗਈ ਸਾਬਤੀ ਲਸਣ। ਆਹ ਦੇਖੋ ਜੀ, ਆਹ ਜਿਹੜਾ ਆਪਣੇ ਕੋਲੇ ਘਾਹ ਫੂਸ ਜਿਹਾ ਹੁੰਦਾ, ਕੱਪੜਿਆਂ 'ਚੋਂ ਗੱਤੇ ਗੁੱਤੇ ਨਿਕਲਦੇ ਆ, ਉਹ ਲੇਖੇ ਲਾ ਲੈਂਦੇ, ਨਾਲੇ ਆਪਣਾ ਗੈਸ ਬਚ ਰਹਿੰਦਾ ਤੇ ਨਾਲੇ ਆਪਾਂ ਵਧੀਆ ਐਨ ਹੁਣ ਚੁੱਲ੍ਹੇ 'ਤੇ ਸਬਜ਼ੀ ਬਣਾਵਾਂਗੇ, ਸ਼ੌਂਕ ਦੀ ਸਬਜ਼ੀ ਬਣ ਜਾਂਦੀ ਹੈ। ਤੇ ਬਾਕੀ ਕੁਛ ਭੈਣਾਂ ਮੈਨੂੰ ਪੁੱਛਦੀਆਂ ਨਾ ਵੀ ਤੁਹਾਡਾ ਰੂਟੀਨ ਕੈਸਾ ਹੈ, ਰੂਟੀਨ, ਹੈ ਨਾ। ਮੈਂ ਤੁਹਾਨੂੰ ਰੂਟੀਨ ਮੇਰਾ ਦੱਸਦੀ ਹਾਂ। ਰਾਤ ਨੂੰ ਸਾਨੂੰ ਪੈਂਦਿਆਂ ਨੂੰ ਜੀ 12-1 ਵੱਜ ਜਾਂਦਾ। ਬੁੱਕ ਕਰਨੇ ਪਾਰਸਲ, ਫਿਰ ਰਾਤ ਨੂੰ ਉਹ ਜਿਹੜੇ ਬੁੱਕ ਸਾਡੇ ਕੋਲ ਇਕੱਲੇ ਨੰਬਰ ਲਿਖੇ ਹੁੰਦੇ ਆ, ਅਗਲੇ ਦੇ ਨੰਬਰ ਭਰੀ ਜਾਂਦੇ ਹਾਂ ਫੋਨ ਤੋਂ, ਐਡਰੈਸ ਕੱਢੀ ਜਾਂਦੇ ਹਾਂ, ਲਿਖੀ ਜਾਂਦੇ ਹਾਂ। ਤੇ ਉਹ ਲਿਖ ਕੇ ਲਿਫਾਫਿਆਂ 'ਚ ਬੰਦ ਕਰਕੇ ਪੈਂਦੇ ਹਾਂ ਵੀ ਤੜਕੇ ਮੁੰਡਾ ਆਊਗਾ ਪਾਰਸਲਾਂ ਵਾਲਾ, ਉਹਨਾਂ ਨੂੰ ਪਾਰਸਲ ਦੇਣੇ ਹੁੰਦੇ ਆ। ਸੋ ਸਟਰਗਲ ਬਹੁਤ ਹੈ ਵੀਰੇ, ਬਹੁਤ ਜ਼ਿਆਦਾ ਮਿਹਨਤ ਹੈ, ਵੀ ਮਿਹਨਤ ਨਹੀਂ ਥੋੜ੍ਹੀ ਹੈਗੀ ਸਾਡੀ। ਤੇ ਸਾਡੀ ਦਿਹਾੜੀ ਵਧੀਆ ਨਿਕਲ ਆਉਂਦੀ ਆ। ਅਸੀਂ ਲੋਕਾਂ ਵਾਂਗੂ ਕਮਾ ਕੇ ਨਹੀਂ ਆਏਂ ਨਹੀਂ ਕਹਿੰਦੇ ਵੀ ਬਚਤ ਨਹੀਂ ਜਾਂ ਫਾਇਦਾ ਨਹੀਂ, ਨਹੀਂ ਵੀਰੇ, ਆਪਦੀ ਦਿਹਾੜੀ ਅਸੀਂ ਵਧੀਆ ਕੱਢਦੇ ਆ। ਸਾਡਾ ਮਾਂ ਪੁੱਤ ਦਾ ਵਧੀਆ ਖਰਚਾ ਨਿਕਲ ਆਉਂਦਾ ਦੋਨਾਂ ਦਾ। ਮਿਹਨਤ ਤਾਂ ਦੇਖੋ ਵੀਰੇ ਹਰ ਕੰਮ 'ਚ ਹੁੰਦੀ ਹੈ ਮਿਹਨਤ ਤਾਂ। ਹੁਣ ਆਪਾਂ ਸਬਜ਼ੀ ਬਣਾਉਣੇ ਆ, ਫੇਰ ਹੀ ਖਾਵਾਂਗੇ, ਆਪਣੇ ਆਪ ਤਾਂ ਸਬਜ਼ੀ ਵੀ ਨਹੀਂ ਬਣਦੀ।
ਗਰਮੀ ਗਰਮੀ ਹੁਣ ਆਪਾਂ ਜ਼ਿਆਦਾ ਤਰੀ ਵਾਲੀ ਸਬਜ਼ੀ ਖਾਵਾਂਗੇ, ਕਿਉਂਕਿ ਇਹ ਸਿਹਤ ਲਈ ਬਹੁਤ ਜ਼ਿਆਦਾ ਚੰਗੀ ਹੁੰਦੀ ਹੈ। ਜਿੰਨੀ ਕਹਿ ਦੇ ਉਨੀ ਚੰਗੀ ਹੁੰਦੀ ਹੈ। ਤੇ ਰੂਟੀਨ ਮੇਰਾ ਕੁਛ ਨਹੀਂ ਵੀਰੇ, ਪੈਂਦੀ ਬੜੀ ਲੇਟ ਹੋ ਜਾਂਦੀ ਹਾਂ ਮੈਂ। ਸੁਬਾਹ ਮੈਂ ਤਾਂ ਤੁਹਾਡੇ ਕੋਲ ਬਿਲਕੁਲ ਝੂਠ ਨਹੀਂ ਬੋਲਦੀ, ਝੂਠ ਬੋਲਣਾ ਤਾਂ ਮੈਨੂੰ ਪਸੰਦ ਨਹੀਂ ਵੀਰੇ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਨੂੰ 6, 6:15 ਹੋ ਜਾਂਦੇ ਜੀ ਉੱਠਦੀ ਨੂੰ, 6:30 ਵੀ ਹੋ ਜਾਂਦੇ ਆ। ਜਦੋਂ ਦੀਪੂ ਉੱਠ ਖੜ੍ਹਦਾ ਅਤੇ ਉਦੋਂ ਮੈਨੂੰ ਪਤਾ ਲੱਗ ਜਾਂਦਾ ਵੀ ਦੀਪੂ ਉੱਠ ਖੜ੍ਹਾ, ਕਿਉਂਕਿ ਥੋੜ੍ਹਾ ਸੁਨੇਹਾ ਉੱਠਦਾ, ਮੇਰੇ ਨਾਲੋਂ ਪਹਿਲਾਂ ਉੱਠਦਾ। ਉਹ ਉੱਠ ਕੇ ਆਪਣਾ ਪਾਣੀ ਲਾਉਣ ਲੱਗ ਜਾਂਦਾ, ਮੈਨੂੰ ਜਾਗ ਆ ਜਾਂਦੀ ਹੈ, ਪਰ ਵੀ ਮਤਲਬ ਸਰੀਰ ਆਰੀ ਕਰਕੇ ਉੱਠਿਆ ਨਹੀਂ ਜਾਂਦਾ, ਪਰ ਦੀਪੂ ਨੂੰ ਪਤਾ ਹੁੰਦਾ। ਪਹਿਲਾਂ ਫਿਰ ਉਹ ਮੈਨੂੰ ਵਿਚਾਰਾ ਚਾਹ ਕਰਕੇ ਪਿਆਉਂਦਾ, ਫਿਰ ਮੈਂ ਉੱਠਦੀ ਹਾਂ। ਚਾਹ ਪੀ ਕੇ ਫਿਰ ਮੈਂ ਦੀਪੂ ਦੀ ਰੋਟੀ ਬਣਾਉਣ ਲਈ ਆਟਾ ਗੁੰਨ ਲੈਂਦੀ ਹਾਂ। ਇਹ ਮੇਰਾ ਰੂਟੀਨ ਹੈ। ਆਟਾ ਗੁੰਨ ਕੇ ਦੀਪੂ ਨਹਾ ਕੇ ਪਾਠ ਕਰਨ ਲੱਗ ਜਾਂਦਾ, ਮੈਂ ਨਹਾ ਆਉਣੀ ਹਾਂ। ਮੈਂ ਨਹਾ ਕੇ ਆ ਕੇ ਦੀਪੂ ਦੀ ਰੋਟੀ ਬਣਾ ਕੇ ਫਿਰ ਪਾਠ ਕਰਦੀ ਹਾਂ, ਕਿਉਂਕਿ ਦੀਪੂ ਦਾ ਟਾਈਮ ਹੋ ਜਾਂਦਾ ਜੀ ਜਾਣ ਦਾ, ਹੈ ਨਾ। ਉਹਦੀ ਰੋਟੀ ਬਣਾ ਕੇ ਫਿਰ ਮੈਂ ਪਾਠ ਕਰਦੀ ਹਾਂ। ਉਹ ਤੋਂ ਬਾਅਦ ਮੈਂ ਹੌਲੀ ਹੌਲੀ ਜੀ ਝਾੜੂ ਲਾ ਲੈਂਦੀ ਹਾਂ ਘਰ ਦੇ ਵਿੱਚ। ਪੋਚਾ ਤਾਂ ਮੈਥੋਂ ਨਹੀਂ ਲੱਗਦਾ, ਕਿਉਂਕਿ ਮੇਰੇ ਪੇਟ ਦੇ ਆਲਰੇਡੀ 3-4 ਆਪਰੇਸ਼ਨ ਹੋਏ ਹੋਏ ਆ, ਵੀ ਮੈਥੋਂ ਨਹੀਂ ਹੁੰਦਾ, ਮੈਂ ਝੂਠ ਨਹੀਂ ਬੋਲਦੀ। ਅਲਕਤ ਬਹੁਤ ਹੁੰਦੀ ਜੇ ਘਰੇ ਗੰਦ ਪਿਆ ਹੋਵੇ, ਪਰ ਪੋਚਾ ਪੂਚਾ ਲੱਗਦਾ ਨਹੀਂ ਜੀ ਮੈਥੋਂ। ਵੀ ਖੜ੍ਹ ਕੇ ਝਾੜੂ ਲਾ ਲੈਂਦੀ ਹਾਂ, ਬਹਿ ਕੇ ਵੀ ਨਹੀਂ ਲੱਗਦਾ, ਕਿਉਂਕਿ ਪੇਟ ਪਹਿਲਾਂ ਅਲਸਰ ਰਹੀ ਕਰਕੇ ਪੇਟ ਕਮਜ਼ੋਰ ਹੈ ਅਤੇ ਫਿਰ ਆਪਰੇਸ਼ਨ ਬਾਹਲੇ ਹੋ ਗਏ ਜੀ। ਅਤੇ ਫਿਰ ਸਾਰੇ ਘਰ 'ਚ ਝਾੜੂ ਲਾ ਲੈਣੀ ਆ। ਵੀ ਮੈਂ ਕਾਹਲ ਨਹੀਂ ਕਰਦੀ ਕਿਸੇ ਕੰਮ 'ਚ, ਜੇ ਮੇਰਾ ਕੰਮ ਨੂੰ ਜੀਅ ਨਾ ਕਰੇ ਮੈਂ ਪੈ ਜਾਂਦੀ ਹੁੰਦੀ ਹਾਂ, ਜਦੋਂ ਜੀਅ ਕਰੇ ਫਿਰ ਉਹਨੂੰ ਉੱਠ ਕੇ ਕਰ ਲੈਂਦੀ ਹਾਂ। ਭਾਂਡੇ ਮਾਂਜ ਕੇ, ਹੋਰ ਕਿੱਥੇ ਮੇਰੇ ਤੋਂ ਕੱਪੜਾ ਵੱਜੇ ਨਾ ਵੱਜੇ, ਪਰ ਮੈਂ ਗੈਸ ਵਾਲੀ ਕਣਸ 'ਤੇ ਕੱਪੜਾ ਮਾਰਨਾ ਨਹੀਂ ਭੁੱਲਦੀ, ਕਿਉਂਕਿ ਮੈਨੂੰ ਸੂਗ ਆਉਂਦੀ ਹੈ ਡੋਲੇ ਡਾਲੇ ਆਟੇ ਤੋਂ, ਪਾਣੀ ਤੋਂ। ਸਫਾਈ ਤਾਂ ਮੈਂ ਬਹੁਤ ਰੱਖਦੀ ਸੀ, ਬਹੁਤ ਮੈਨੂੰ ਸਫਾਈ ਪਸੰਦ ਆ ਲੋਕ ਜਿਹੜੇ ਰੱਖਦੇ ਆ, ਬਟ ਕੀ ਕਰਾਂ, ਜਿਵੇਂ ਜਿਵੇਂ ਸਿਹਤ ਡਾਊਨ ਹੋਈ, ਬਿਮਾਰੀਆਂ ਨੇ ਕਰਤੀ, ਉਵੇਂ ਉਵੇਂ ਮਨ ਵੀ ਹੋਰ ਹੋ ਗਿਆ। ਅਤੇ ਫਿਰ ਆਪਾਂ ਭਾਂਡੇ ਭੂੰਡੇ ਮਾਂਜਦੇ ਹਾਂ ਉੱਠ ਕੇ, 2 ਮਿੰਟ ਰੈਸਟ ਕਰਕੇ। ਮੈਂ ਰੈਸਟ ਕਰਕੇ ਜ਼ਰੂਰ ਕੰਮ ਕਰਦੀ ਹਾਂ, ਪਰ ਜਿੱਦੇ ਅਸੀਂ ਕੱਟ ਪੀਸ ਖੋਲ੍ਹਦੇ ਹਾਂ ਨਾ ਐਤਵਾਰ ਵਾਲੇ ਦਿਨ, ਉੱਦੇ ਮੇਰੀ ਭੂਤਨੀ ਭੁੱਲ ਜਾਂਦੀ। ਉੱਦੇ ਤਾਂ ਫਿਰ ਆਥਣੇ ਢੂਹੀ ਐਂ ਨਹੀਂ ਲੱਗਦਾ ਹੈਗੀ ਆ ਕਿ ਹੈ ਨਹੀਂ, ਕਿਉਂਕਿ ਢੂਹੀ 'ਚ ਟੀਕੇ ਵੀ 3-4 ਲੱਗ ਗਏ। ਅਤੇ ਤਕਰੀਬਨ ਮੈਂ ਹੌਲੀ ਹੌਲੀ ਕੰਮ ਕਰ ਲੈਂਦੀ ਹਾਂ ਵੀਰੇ, ਵੀ ਜੇ ਜਿਵੇਂ ਹੁਣ ਧੂਹ ਘੜੀਸ ਵਾਲਾ ਕੰਮ ਮੈਥੋਂ ਨਹੀਂ ਹੁੰਦਾ, ਵੀ ਮਾੜਾ ਮੋਟਾ ਕੱਪੜਾ ਮਾਰ ਲਿਆ, ਕੋਈ ਚੱਕ ਧਰ ਕਰ ਲਈ, ਉਹ ਕਰ ਲਈ, ਉਹ ਕਰ ਲਈ, ਵੀ ਬਾਹਲੇ ਵੱਡੇ ਕੰਮਾਂ ਵਾਲੀ ਭਾਰਾਂ ਵਾਲੀ ਤਾਂ ਮੈਂ ਹੁਣ ਰਹੀ ਨਹੀਂ, ਵੀ ਸਰੀਰ ਥੋੜ੍ਹਾ ਆਰੀ ਹੋ ਚੱਲਿਆ ਨਾ। ਪਰ ਮੈਂ ਮਾਇੰਡ ਮੂੰਡ ਨਹੀਂ ਕਦੇ ਕੀਤਾ ਵੀ ਮੇਰਾ ਸਰੀਰ ਆਰੀ ਆ ਜੀ, ਕਦੇ ਨਹੀਂ ਸੋਚਿਆ, ਕਿਉਂਕਿ ਜ਼ਿੰਦਗੀ ਹੈ। ਹੁਣ ਆਪਾਂ ਕਹਿੰਦੇ ਨੇ ਗੱਡੀ ਚੱਲਦੀ ਹੈ, ਆਪਣੀ ਗੱਡੀ ਵੀ ਖਰਾਬ ਹੋ ਹੀ ਜਾਂਦੀ ਹੈ, ਉਹਤੇ ਵੀ ਆਪਾਂ ਪੈਸੇ ਲਾਉਣੇ ਆ, ਫਿਰ ਇਹ ਤਾਂ ਆਪਣੀ ਹੈ ਹੀ ਸਿਹਤ।
ਚੱਪਣ ਕੱਦੂ ਵਧੀਆ ਸੀ, ਬਿੰਦ 'ਚ ਹੀ ਬਣ ਗਏ। ਬਾਕੀ ਚੁੱਲ੍ਹਾ ਨਾ, ਚੁੱਲ੍ਹੇ ਤੇ ਜਿਹੜੀ ਚੀਜ਼ ਬਣਾਉਣੀ ਆਪਾਂ ਬਹੁਤ ਜਲਦੀ ਬਣਦੀ ਹੈ। ਤੇ ਹੌਲੀ ਹੌਲੀ ਵੀਰੇ ਜਿਹੜੀ ਜ਼ਿੰਦਗੀ ਆਪਣੀ ਨਾ ਬਦਲਦੀ ਆ, ਵਹਿਮ ਨਾ ਕਰਿਆ ਕਰੋ ਵੀ ਮੈਂ ਪਹਿਲਾਂ ਐਂ ਕਰਦਾ ਸੀ, ਮੈਥੋਂ ਹੁਣ ਐਂ ਨਹੀਂ ਹੁੰਦਾ, ਪਹਿਲਾਂ ਮੇਰੇ ਤੋਂ ਫੁਰਤੀ ਸੀ ਉੱਠਣ ਦੀ, ਮੈਥੋਂ ਉੱਠਿਆ ਨਹੀਂ ਜਾਂਦਾ। ਜਿਵੇਂ ਜਿਵੇਂ ਆਪਣੀ ਏਜ ਵੱਧਦੀ, ਉਹਦੇ ਹਿਸਾਬ ਨਾਲ ਆਪਣੇ 'ਚ ਚੇਂਜ ਆਉਂਦੇ ਰਹਿੰਦੇ ਆ। ਸੋ ਗੱਲ ਗੱਲ 'ਤੇ ਵਹਿਮ ਨਾ ਕਰਿਆ ਕਰੋ ਵੀ ਮੇਰਾ ਲੱਤ ਦੁਖਦੀ ਹੈ, ਮੇਰੀ ਬਾਂਹ ਦੁਖਣ ਲੱਗ ਗਈ, ਮੈਨੂੰ ਤਾਂ ਕੁਛ ਹੋ ਗਿਆ। ਇਹ ਨਾ ਕਰਿਆ ਕਰੋ, ਕੁਛ ਨਹੀਂ ਹੁੰਦਾ। ਲੈ ਪਹਿਲੀ ਗੱਲ ਤਾਂ ਹੁਣ ਤੁਸੀਂ ਆਹ ਖਬਰ ਸੁਣ ਲਓ ਕਿ ਵੈਕਸੀਨ, ਪਤਾ ਨਹੀਂ ਕੰਪਨੀ ਜਿਹਨੇ ਵੈਕਸੀਨ ਬਣਾਈ ਸੀ ਉਹ ਕੇਸ ਹਾਰ ਗਈ, ਸੁਣੀ ਜਾਂਦੇ ਹਾਂ ਖਬਰਾਂ 'ਚ। ਅਕੇ ਉਹ ਮੰਨ ਗਈ ਵੀ ਅਕੇ ਹਾਰਟ ਅਟੈਕ ਉਹਦੇ ਨਾਲ ਵਧੇ ਆ, ਲੋਕਾਂ 'ਚ ਸਟਰੈਸ ਉਹਦੇ ਨਾਲ ਵਧੀ ਆ, ਜਿਹੜੇ ਆਪਣੇ ਕਰੋਨੇ ਵਾਲੇ ਟੀਕੇ ਲੱਗੇ ਆ। ਅਕੇ ਤੁਹਾਨੂੰ ਵੱਡੀ ਖਬਰ ਦੱਸਦੇ ਆ, ਤੁਹਾਨੂੰ ਅਵੇਅਰ ਹੋਣ ਲਈ ਕਹਿ ਰਹੇ ਆ। ਹੁਣ ਕੀ ਫਾਇਦਾ ਕਹਿਣ ਦਾ? ਹੁਣ ਦੱਸਣ ਦਾ ਫਾਇਦਾ ਕੀ ਹੈ? ਟੀਕੇ ਤਾਂ ਸਾਰੇ ਲੋਕਾਂ ਦੇ ਲਵਾ ਤੇ, ਉਹ ਤਾਂ ਡਰਾ ਡਰਾ ਲਵਾਈ ਗਈ ਹੈ ਸਰਕਾਰ ਵੀ ਟੀਕੇ ਲਵਾਓ ਭਾਈ, ਟੀਕੇ ਲਵਾਓ, ਨਹੀਂ ਤੁਹਾਡੇ ਖਾਤੇ ਬੰਦ ਕਰ ਦਾਂਗੇ, ਬੈਂਕ 'ਚ ਨਹੀਂ ਵੜਨ ਦੇਣਾ ਤੁਹਾਡਾ ਕੋਈ। ਬੱਚਿਆਂ ਨੂੰ ਵਿਚਾਰਿਆਂ ਨੂੰ ਕਹਿੰਦੇ ਤੁਹਾਡੇ ਪੇਪਰ ਹੀ ਨਹੀਂ ਲੈਣੇ। ਫਿਰ ਉਹ ਤਾਂ ਲਵਾਉਣੀ ਸੀ ਵਿਚਾਰਿਆਂ ਨੇ। ਵੀ ਹੁਣ ਕਰੋਨਾ ਵੈਕਸੀਨ ਬਾਰੇ ਦੱਸਣ ਦਾ ਕੀ ਫਾਇਦਾ? ਜਾਂ ਤਾਂ ਉਹਦਾ ਹੱਲ ਲੱਭੋ, ਤੋੜ ਲੱਭੋ ਵੀ ਭਾਈ ਉਹ ਟੀਕੇ ਲੱਗ ਗਏ, ਵੀ ਆਪਾਂ ਕੋਈ ਇਹਦਾ ਤੋੜ ਲੱਭੀਏ, ਫਿਰ ਤਾਂ ਫਾਇਦਾ। ਹੁਣ ਫਾਇਦਾ ਕੀ ਇਹ ਚੀਜ਼ਾਂ ਦੱਸਣ ਦਾ? ਮੈਨੂੰ ਤਾਂ ਕੋਈ ਫਾਇਦਾ ਨਹੀਂ ਲੱਗਦਾ। ਆਲਰੇਡੀ ਟੀਕੇ ਸਾਰਿਆਂ ਦੇ ਲੱਗ ਚੁੱਕੇ ਆ। ਮੈਂ ਨਹੀਂ ਸੀ ਲਵਾਉਂਦੀ ਉਦੋਂ ਡਰਦੀ, ਮੈਂ ਕਹਿੰਦੀ ਵੀ ਕੀ ਆ, ਕੀ ਆ, ਕੀ ਆ। ਮੈਨੂੰ ਵੀ ਲਵਾਉਣਾ ਪੈ ਗਿਆ, ਮੈਂ ਕਿਹਾ ਕਿਤੇ ਬੈਂਕ 'ਚ ਮੇਰਾ ਖਾਤਾ ਬੰਦ ਕਰ ਦੇਣ, ਔਖਾ। ਤੇ ਉਮਰ ਦੇ ਹਿਸਾਬ ਨਾਲ ਆਪਾਂ ਬਦਲਦੇ ਹਾਂ, ਸਾਰੇ ਕਾਹੇ 'ਚ ਆਪਣੇ 'ਚ ਚੇਂਜ ਆਉਂਦਾ, ਖਾਣ ਪੀਣ 'ਚ ਵੀ ਚੇਂਜ ਆਉਂਦਾ, ਸਾਰੇ ਕਾਹੇ 'ਚ ਚੇਂਜ ਆਉਂਦਾ। ਤੇ ਵਹਿਮ ਨਾ ਕਰਿਆ ਕਰੋ, ਕੁਛ ਨਹੀਂ ਹੁੰਦਾ। ਜਿੱਥੋਂ ਤੱਕ ਰੱਬ ਇੱਥੋਂ ਤੱਕ ਲੈ ਆਇਆ, ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਵੀ ਲੈ ਜੂਗਾ। ਐਵੇਂ ਨਾ ਛੋਟੀਆਂ ਛੋਟੀਆਂ ਗੱਲਾਂ ਤੇ ਮਨ ਹੌਲਾ ਕਰਿਆ ਕਰੋ, ਖੁਸ਼ ਰਿਹਾ ਕਰੋ। ਹਰ ਇੱਕ ਦਿਨ ਨੂੰ ਪੂਰਾ ਖੁਸ਼ ਹੋ ਕੇ ਜਿਉਵੋ, ਕੁਛ ਨਹੀਂ ਹੁੰਦਾ, ਜ਼ਿੰਦਗੀ ਹੈ, ਇਹਨੇ ਲੰਘੀ ਜਾਣਾ ਗਾ। ਤੇ ਪਰ ਮੇਰੀ ਗੱਲ ਮੰਨੋ ਵੀ ਖੁਸ਼ ਰਿਹਾ ਕਰੋ, ਐਵੇਂ ਸਾਰਾ ਦਿਨ ਸੋਚਿਆ ਨਾ ਕਰੋ, ਐਵੇਂ ਸਾਰਾ ਦਿਨ ਮਰੂ ਮਰੂ ਨਾ ਕਰਿਆ ਕਰੋ, ਐਵੇਂ ਨਾ ਟੈਨਸ਼ਨਾਂ ਜਿਹੀਆਂ ਕਰਿਆ ਕਰੋ, ਕੁਛ ਨਹੀਂ ਹੁੰਦਾ। ਸਾਰਾ ਕੁਛ ਵਾਹਿਗੁਰੂ ਤੇ ਛੱਡ ਕੇ ਨਾ ਆਪਣੀ ਜ਼ਿੰਦਗੀ ਜਿਓ, ਖਾ ਪੀ ਲਿਆ ਕਰੋ ਜਿੰਨੀ ਤੁਹਾਡੇ 'ਚ ਗੁੰਜਾਇਸ਼ ਹੈ, ਕਿਉਂਕਿ ਜੇ ਖਾਓ ਪੀਓਗੇ ਤੁਹਾਡੀ ਸਿਹਤ ਤੁਹਾਡਾ ਸਾਥ ਦੇਊਗੀ, ਤੰਦਰੁਸਤੀ ਦੇਊਗੀ ਤੁਹਾਨੂੰ। ਅੱਜ ਅਸੀਂ ਉੱਥੋਂ ਟੱਪੇ ਆਈਏ, ਕੰਮ ਗਏ ਸੀ ਕਿਤੇ, ਤੇ ਰਸਤੇ 'ਚ ਵੱਡੀ ਸੜਕ ਤੇ ਆਈਏ ਅਸੀਂ। ਤੇ ਇਹ ਨਿਸ਼ਾਨੀਆਂ ਹੁੰਦੀਆਂ, ਜਦੋਂ ਤੁਸੀਂ ਪਰਮਾਤਮਾ ਨਾਲ ਜੁੜਨ ਲੱਗ ਜਾਂਦੇ ਹੋ ਨਾ, ਤੁਹਾਡੇ 'ਚ ਇਹ ਚੀਜ਼ਾਂ ਆ ਜਾਂਦੀਆਂ। ਮੈਂ ਵੀ ਕਦੇ ਕਦੇ ਸੋਚਦੀ ਹੁੰਦੀ ਹਾਂ ਵੀ ਮੇਰੇ 'ਚ ਇਹ ਚੀਜ਼ਾਂ ਕਿਵੇਂ ਆਉਣ ਲੱਗ ਗਈਆਂ। ਇਹ ਪਰਮਾਤਮਾ ਲਿਆਉਂਦਾ ਤੁਹਾਡੇ 'ਚ ਚੀਜ਼ਾਂ, ਤੁਸੀਂ ਆਪ ਤਾਂ ਕੁਛ ਨਹੀਂ ਕਰ ਸਕਦੇ, ਤੁਹਾਡੇ ਹੱਥ ਤਾਂ ਕੁਛ ਨਹੀਂ, ਇਹ ਵਾਹਿਗੁਰੂ ਹੈ ਜੋ ਤੁਹਾਡੇ ਨਾਲ ਕਰਦਾ। ਅੱਜ ਜਦੋਂ ਤੁਸੀਂ ਲੰਘੇ ਤੇ ਮੈਂ ਦੀਪੂ ਨਾਲ ਐਂ ਵੀ ਧੌਣ ਜਿਹੀ ਸਿੱਟ ਕੇ ਪੈ ਜਾਂਦੀ ਹਾਂ ਗੱਡੀ 'ਚ ਜਦੋਂ ਥੱਕ ਜਾਂਦੀ ਹਾਂ। ਮੈਂ ਪਈ ਪਈ ਦੀ ਮੇਰੀ ਐਂ ਨਿਗਾਹ ਵੱਜ ਗਈ, ਇੱਕ ਵਿਚਾਰੇ ਮਾਂ ਪੁੱਤ ਤੁਰੇ ਆਉਣ, ਮਾਂ ਪੁੱਤ ਤੁਰੇ ਆਉਣ ਤੇ ਵੀ ਅਸੀਂ ਗੱਡੀ ਮਿੰਟ 'ਚ ਟੱਪ ਗਈ ਉਹਨਾਂ ਕੋਲ ਦੀ। ਮੈਂ ਟੇਢੀ ਜਿਹੀ ਹੋ ਕੇ ਦੇਖਿਆ, ਮੈਂ ਖੜ ਕੇ ਮੁੰਡਾ ਮੋਟਰਸਾਈਕਲ ਰੋੜ੍ਹੀ ਆਉਂਦਾ ਵਿਚਾਰਾ ਤੇ ਮਾਂ ਨਾਲ ਤੁਰੀ ਆਉਂਦੀ ਹੈ ਵਿਚਾਰੀ। ਤਿੱਖੜ ਦੁਪਹਿਰਾ ਟਾਈਮ ਸੀਗਾ, ਤਾਂ ਮੈਨੂੰ ਲੱਗਦਾ 3, 2:45 ਦਾ। ਤੇ ਮੈਂ ਦੀਪੂ ਨੂੰ ਆਖਿਆ, ਮੈਂ ਕਿਹਾ ਦੀਪੂ, ਇਹਨਾਂ ਦੇ ਤਾਂ ਮੋਟਰਸਾਈਕਲ ਦਾ ਤੇਲ ਮੁੱਕ ਗਿਆ ਵੀ ਵਿਚਾਰਿਆਂ ਦਾ।
ਕਹਿੰਦਾ, ਮੰਮੀ ਤੈਨੂੰ ਕੀ ਪਤਾ? ਮੈਂ ਕਿਹਾ, ਨਾ ਤੁਰੇ। ਮੈਂ ਕਿਹਾ, ਜੇ ਮੋਟਰਸਾਈਕਲ ਪੈਂਚਰ ਹੁੰਦਾ ਨਾ, ਮੈਂ ਕਿਹਾ ਹੋਰ ਹਿਸਾਬ ਨਾਲ ਤੁਰਦਾ। ਮੈਂ ਕਿਹਾ, ਇਹ ਮੁੰਡਾ ਮੌਜ ਨਾਲ ਤੁਰੀ ਜਾਂਦਾ ਸੀ। ਮੈਂ ਕਿਹਾ ਵੀ ਪੁੱਤ ਤਿੱਖੜ ਦੁਪਹਿਰ ਆ, ਮੈਂ ਕਿਹਾ ਨੇੜੇ ਤੇੜੇ ਤਾਂ ਕੋਈ ਪੈਟਰੋਲ ਪੰਪ ਵੀ ਨਹੀਂ ਹੈਗਾ ਵੱਡੀ ਸੜਕ ਤੇ। ਅਸੀਂ ਮੈਨੂੰ ਲੱਗਦਾ 4-5 ਕਿਲੋਮੀਟਰ ਉਹਨਾਂ ਆ ਗਏ। ਮੈਂ ਕਿਹਾ, ਦੀਪੂ ਤਿੱਖੜ ਦੁਪਹਿਰ ਆ ਵੀ ਵਿਚਾਰੀ, ਮੈਂ ਕਿਹਾ ਉਹ ਨਾਲ ਤੁਰੀ ਆਉਂਦੀ ਆ ਵੀ ਵਾਹਵਾ ਉਮਰ ਦੀ ਆ। ਮੈਂ ਕਿਹਾ ਉਹਦਾ ਮੁੰਡਾ ਵਿਚਾਰਾ ਵੀ ਮੋਟਰਸਾਈਕਲ ਘੜੀਸੂ ਗਰਮੀ 'ਚ, ਤੇ ਇੱਕ ਸੀ ਵਿਚਾਰਾ ਨਾਜ਼ੁਕ ਜਿਹਾ। ਤੇ ਕਹਿੰਦਾ, ਫਿਰ ਮੰਮੀ ਆਪਾਂ ਕੀ ਕਰ ਸਕਦੇ ਆ? ਮੈਂ ਕਿਹਾ ਆਪਾਂ ਐਂ ਦੇਖਦੇ ਵੀ ਇੱਥੇ ਜੇ ਕੋਈ ਨੇੜੇ ਪੈਟਰੋਲ ਪੰਪ ਹੋਇਆ ਹਨਾ, ਵੀ ਆਪਾਂ ਉਹਨੂੰ ਤੇਲ ਪਵਾ ਕੇ ਦੇ ਆਵਾਂਗੇ ਵਿਚਾਰਿਆਂ ਨੂੰ। ਮੈਂ ਕਿਹਾ ਵੀ ਬਹੁਤ ਔਖਾ ਗਰਮੀ 'ਚ ਘੜੀਸਣਾ। ਤੇ 4-5 ਕਿਲੋਮੀਟਰ ਦੇ ਭਾਈ ਪੈਟਰੋਲ ਪੰਪ ਆਇਆ। ਐਵੇਂ ਤੁਹਾਡੇ ਕੋਲ ਝੂਠ ਨਹੀਂ ਮਾਰਦੇ ਅਸੀਂ ਵੀ ਅਸੀਂ ਇੰਨੇ ਦਾ ਤੇਲ ਪਵਾ ਕੇ ਦੇ ਇੰਨੇ। ਵੀਰੇ ਗੱਪ ਮਾਰਨਾ ਮਾੜਾ ਹੁੰਦਾ। ਮੈਨੂੰ ਦੀਪੂ ਕਹਿੰਦਾ, ਚੱਲ ਠੀਕ ਆ ਮੰਮੀ। ਸਾਡੀ ਗੱਡੀ 'ਚ ਬੋਤਲ ਪਈ ਸੀ ਪਾਣੀ ਵਾਲੀ ਛੋਟੀ, ਅਸੀਂ ਪਾਣੀ ਡੋਲ੍ਹਿਆ ਤੇ ਉਹ 'ਚ ਭਾਈ 50 ਰੁਪਏ ਦਾ ਤੇਲ ਪਵਾ ਲਿਆ। ਤੇਲ ਪਵਾ ਕੇ ਤੇ ਅਸੀਂ ਵਾਪਸ ਫੇਰ ਉਹ 5 ਕਿਲੋਮੀਟਰ ਪਿੱਛੇ ਗਏ। ਤੁਰੇ ਆਉਂਦੇ ਸੀ ਉਹ ਵਿਚਾਰੇ, ਅਸੀਂ ਗੱਡੀ ਮੋੜ ਕੇ ਕੋਲੇ ਖੜ੍ਹਾ ਲਈ ਵਿਚਾਰਿਆਂ ਦੇ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਕਿ ਕੀ ਹੋ ਗਿਆ? ਸਾਡਾ ਦੀਪੂ ਕਹਿੰਦਾ, ਤੂੰ ਪੁੱਛ ਲੈ, ਮੈਂ ਨਹੀਂ ਬੋਲਦਾ। ਮੈਂ, ਬੇਟਾ ਕੀ ਹੋ ਗਿਆ? ਕਹਿੰਦਾ, ਆਂਟੀ ਤੇਲ ਮੁੱਕ ਗਿਆ। ਮੈਂ ਕਿਹਾ, ਟੱਪ ਗਏ ਸੀ ਬੇਟੇ ਅਸੀਂ ਤੁਹਾਡੇ ਕੋਲ ਦੀ। ਤੇ ਮੈਂ ਕਿਹਾ, ਮੈਂ ਬੇਟੇ ਨੂੰ ਕਿਹਾ ਵੀ ਪੱਕਾ ਨੂੰ ਤਾਂ ਤੇਲ ਮੁੱਕਿਆ ਤੇ ਗਰਮੀ ਬਹੁਤ ਹੈ ਤੇ ਵੀ ਵਿਚਾਰੇ, ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਕਾਹਤੋਂ ਮੇਰੇ ਦਿਲ 'ਚ ਵੱਜਿਆ ਵੀ ਇਹ ਮਾਂ ਪੁੱਤ ਨੇ। ਤੇ ਮੈਂ ਦੀਪੂ ਨੂੰ ਆਖਿਆ, ਦੀਪੂ ਓਏ, ਜੇ ਦੁੱਧ ਵਾਲੇ ਟਿੰਡੇ ਖਾਣੇ ਆ ਤਾਂ ਦੁੱਧ ਪਾ ਲਾ ਭਰਾਵਾ, ਜੇ ਵੀਡੀਓ ਚੱਲੀ ਜਾਂਦੀ ਆ, ਹੌਲੀ ਬੋਲ ਪਾ।
ਮੈਨੂੰ ਪਤਾ ਨਹੀਂ ਸੀਗਾ, ਮੈਂ ਨਜ਼ਾਰੇ ਲੈਂਦਾ ਨਾ।
ਪੁੱਤ ਸਬਜ਼ੀ ਥੱਲੇ ਲਹੀਂ, ਆਪਾਂ ਤੜਕੇ ਵਾਲੀ ਕੱਢ ਲੈਣੇ। ਜੇ ਤੂੰ ਮਲਾਈ ਪਾ ਕੇ ਖਾਣੀ ਆ ਫਿਰ ਦੂਜੀ 'ਚ ਆਪਾਂ ਮਲਾਈ ਪਾ ਲਾਂਗੇ। ਮਲਾਈ ਥੱਲੇ ਲਾਹ ਕੇ ਪਾਵਾਂਗੇ, ਗਰਮ ਨਹੀਂ ਕਰਦੇ।
ਮੈਂ ਹੁਣ ਕੀ ਲੈ ਕੇ ਆਵਾਂ ਚੱਕਣ ਵਾਸਤੇ?
ਇਹ ਲਿਆ ਲੈ ਨਾ, ਕਿੰਨੇ ਦੇ ਕਾਗਜ਼ ਪਏ ਇੱਥੇ, ਧਰ ਮੇਰੇ ਮੂਹਰੇ ਨੂੰ ਲਾਹ ਕੇ। ਤੇ ਦੂਜੀ ਸਵੇਰੇ ਵਾਲੀ ਜਿਹੜੀ ਸੁਬਾਹ ਖਾਣੀ ਉਹ ਕੱਢ ਦਾਂਗੇ ਕਰਾਂ। ਅਸੀਂ ਤਾਂ ਖਾਧੀ ਵੀ ਨਹੀਂ ਜਾਣੀ, ਟਿੰਡੇ ਬਾਹਲੇ ਸੀਗੇ। ਵੈਸੇ ਆਪਣੀ ਤਾਂ ਅੱਧੀ ਰਾਤ ਟੱਪੀ ਪਈ ਆ, 9, 9:30 ਤਾਂ ਵੱਜੇ ਪਏ ਆ। ਤੇ ਅਸੀਂ ਮਾਂ ਪੁੱਤ ਨੇ ਭਾਈ ਇਹ ਦੀਪੂ ਨੂੰ ਥੋੜ੍ਹੀ ਜਿਹੀ ਨਕਸ਼ਨਾ ਪਈ ਹੋਈ ਆ ਕਿ ਅਸੀਂ ਕਿਸੇ ਨੂੰ ਲਿਫਟ ਦੇਣ ਦੀ ਕੋਸ਼ਿਸ਼ ਕੀਤੀ, ਅਸੀਂ ਕਹਿਤਾ ਵੀ ਲਿਫਟ ਦਿੰਨੇ ਆ। ਤੇ ਮੈਂ ਕਹਤਾ ਬੁੜੀਆਂ ਵਿਚਾਰੀਆਂ ਚੜ੍ਹਾ ਲਾ ਕਿਸੇ ਪਿੰਡ ਤੋਂ, ਤਾਂ ਉਹ ਬਹੁਤ ਗਲਤ ਬੋਲੀਆਂ। ਉਦੋਂ ਦਾ ਦੀਪੂ ਥੋੜ੍ਹਾ ਜਿਹਾ ਖਿਝਦਾ ਹੈਗਾ, ਕਹਿੰਦੀਆਂ ਕਿ ਹੈਂ?
ਮੈਂ ਢੱਕ ਦਿੰਦਾ।
ਹਾਂ, ਤੂੰ ਵੱਡਾ ਕੌਲਾ ਲਿਆ, ਫਿਰ ਦੂਜੀ 'ਚ ਮਲਾਈ ਪਾ ਲਾਂਗੇ। ਤੇ ਉਹ ਬੁੜੀਆਂ ਪਤਾ ਕਿੰਨਾ ਪੁੱਠਾ ਬੋਲੀਆਂ ਬੋਲਦੀਆਂ, ਕਹਿੰਦੀਆਂ ਕਿ ਸਾਨੂੰ ਪਤਾ ਹੀ ਹੈ ਕਿ ਪਹਿਲਾਂ ਕਾਰਾਂ 'ਚ ਰੋਕ ਕੇ ਖੜ੍ਹਾਉਂਦੇ ਆ ਤੇ ਫਿਰ ਅੱਗੇ ਲੁੱਟ ਖੋਹ ਕਰਦੇ ਆ। ਮੈਂ ਕਿਹਾ ਤੁਸੀਂ ਸ਼ਕਲ ਤਾਂ ਦੇਖ ਲਿਆ ਕਰੋ ਬੰਦੇ ਦੀ, ਚੋਰ ਠੱਗ ਦੀ ਤਾਂ ਮੈਂ ਕਿਹਾ ਸ਼ਕਲ ਹੀ ਨਹੀਂ ਰਲਦੀ ਹੁੰਦੀ। ਉਦੋਂ ਬਾਅਦ ਥੋੜ੍ਹਾ ਦੀਪੂ ਖਿਝਣ ਲੱਗ ਗਿਆ, ਮੈਨੂੰ ਕਹਿੰਦਾ ਤੂੰ ਪੁੱਛ ਲਾ। ਅਸੀਂ ਭਾਈ ਤੇਲ ਲੈ ਕੇ ਤੇ ਮੈਂ ਕਿਹਾ, ਲੈ ਬੇਟੇ, ਮੈਂ ਕਿਹਾ ਅਸੀਂ ਤੁਹਾਡੇ ਵਾਸਤੇ ਤੇਲ ਲਿਆਏ ਆ ਥੋੜ੍ਹਾ ਜਿਹਾ, ਤੇ ਤੁਸੀਂ ਮੈਂ ਕਿਹਾ ਵੀ ਮੌਜ ਨਾਲ ਪੈਟਰੋਲ ਪੰਪ 'ਤੇ ਵਗ ਜਾਓਗੇ। ਪਤਾ ਹੀ ਹੁੰਦਾ ਵੀ ਅੱਧਾ ਲੀਟਰ ਤੇਲ ਨਾਲ ਤਾਂ ਕਿਤੇ ਦੀ ਕਿਤੇ ਵਗ ਜਾਂਦਾ ਮੋਟਰਸਾਈਕਲ।
ਅਸੀਂ ਭਈ ਉਹਨਾਂ ਨੂੰ ਫੜਾਤਾ, ਉਹਨਾਂ ਨੇ ਪਾ ਲਿਆ ਮੋਟਰਸਾਈਕਲ। ਉਹ ਫਿਰ ਮੋਟਰਸਾਈਕਲ ਸਟਾਰਟ ਨਾ ਹੋਵੇ। ਫਿਰ ਮੈਂ ਦੀਪੂ ਨੂੰ ਕਿਹਾ, ਮੈਂ ਕਿਹਾ ਇਹਦਾ ਮੋਟਰਸਾਈਕਲ ਸਟਾਰਟ ਕਰਾ, ਕਿਉਂਕਿ ਦੀਪੂ ਜਦੋਂ ਕਰੋਨਾ ਵੇਲੇ ਉਹ ਸੀ ਨਾ ਉਦੋਂ ਇਹ ਮੈਨੂੰ ਐਂ ਹੁੰਦਾ ਵੀ ਵਿਹਲਾ ਵਿਗੜ ਨਾ ਜਾਵੇ। ਅਸੀਂ ਮਿਸਤਰੀ ਕੋਲੇ ਮੈਂ ਭੇਜ ਦਿੰਦੀ ਸੀ ਇਹਨੂੰ, ਇਹ ਗੱਡੀਆਂ ਦੀ ਸਰਵਿਸ ਸੁਰਵਿਸ ਆਪਦੀ ਆਪ ਹੀ ਸਿੱਖ ਗਿਆ, ਮੋਟਰਸਾਈਕਲ ਦੀ ਆਪ ਹੀ ਕਰ ਕੁਰ ਲੈਂਦਾ। ਅਤੇ ਫਿਰ ਇਹਨੇ ਉਹ ਭਾਈ ਨੂੰ ਕਿਹਾ ਵੀ ਤੂੰ ਉੱਤੇ ਬੈਠ, ਮੈਂ ਧੱਕਾ ਲਾਉਣਾ। ਫਿਰ ਉਹਦਾ ਮੋਟਰਸਾਈਕਲ ਸਟਾਰਟ ਕੀਤਾ। ਵਿਚਾਰੇ ਦੋਨੇ ਮਾਂ ਪੁੱਤਾਂ ਨੇ ਸਾਨੂੰ ਬੜੀਆਂ ਅਸੀਸਾਂ ਦਿੱਤੀਆਂ ਅਤੇ ਪੈਸੇ ਦਿੰਦੇ ਸੀ ਵਿਚਾਰੇ ਧੱਕੇ ਦਾ। ਮੈਂ ਕਿਹਾ ਭਰਾਵਾ ਉਸ ਕਿਹੜਾ 500 ਦਾ ਪਵਾ ਲਿਆ ਵੀ ਉੱਥੋਂ ਪੈਸੇ ਫੜ ਲਗੇ, ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਮਹਾਰਾਜ ਨੇ ਸਾਨੂੰ ਦਿੱਤੇ ਆ, ਫਿਰ ਕੀ ਜੇ 50 ਰੁਪਈਏ ਦਾ। ਵਿਚਾਰੇ ਮੈਨੂੰ ਸਿੰਪਲ ਜਿਹੇ ਘਰੋਂ ਲੱਗੇ, ਮੇਰੇ ਵਰਗੇ ਲੱਗੇ। ਅਤੇ ਉਹ ਵਿਚਾਰੇ ਇੰਨਾ ਜ਼ਿਆਦਾ ਸ਼ੁਕਰਗੁਜ਼ਾਰ ਕੀਤਾ ਵਿਚਾਰਿਆਂ ਨੇ, ਛੱਡ ਦਿਓ ਗੱਲਾਂ। ਅਤੇ ਵੀ ਵਧੀਆ ਲੱਗਾ ਮੈਨੂੰ ਉਹਨਾਂ ਦੀ ਹੈਲਪ ਕਰਕੇ, ਠੀਕ ਹੈ। ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਮੈਂ ਐਡੀ ਦੂਰੋਂ ਮੁੜ ਕੇ ਆਈ, ਫਿਰ ਮੈਂ ਸੋਚਿਆ, ਮੈਂ ਕਿਹਾ ਇਹ ਪਰਮਾਤਮਾ ਹੀ ਹੁੰਦਾ ਜਿਹੜਾ ਬੰਦੇ ਦੇ ਦਿਲ 'ਚ ਵੱਸਦਾ ਹੈ, ਕਿਸੇ ਦੀ ਹੈਲਪ ਕਰਵਾਉਂਦਾ ਹੈ। ਵੀ ਅਸੀਂ 5 ਕਿਲੋਮੀਟਰ ਗਏ, ਫਿਰ ਉੱਥੋਂ ਤੇਲ ਲੈ ਕੇ ਫਿਰ ਮੁੜ ਕੇ ਆਏ, 10 ਕਿਲੋਮੀਟਰ ਅਸੀਂ ਵੀ ਪਿੱਛੇ ਪਏ, ਨਾਲੇ ਸਾਨੂੰ ਬਹੁਤ ਕਾਹਲ ਸੀ। ਅਤੇ ਬੜਾ ਵਧੀਆ ਲੱਗਾ ਸਾਨੂੰ ਉਹਨਾਂ ਦੀ ਹੈਲਪ ਕਰਕੇ। ਜਦੋਂ ਉਹਨਾਂ ਦੇ ਚਿਹਰੇ 'ਤੇ ਮੁਸਕਰਾਹਟ ਆਈ ਨਾ ਦੋਨਾਂ ਦੇ ਮਾਂ ਪੁੱਤਾਂ ਦੇ, ਵੀ ਉਹ ਮੋਟਰਸਾਈਕਲ ਸਟਾਰਟ ਕਰਕੇ ਉੱਤੇ ਬੈਠੇ, ਅਤੇ ਦਿਲ ਨੂੰ ਬੜਾ ਸਕੂਨ ਮਿਲਿਆ। ਸੋ ਮੈਂ ਵੀ ਤੁਹਾਨੂੰ ਰਿਕੁਐਸਟ ਕਰਦੀ ਹਾਂ ਹੈ ਨਾ ਵੀ ਹੈਲਪ ਜ਼ਰੂਰ ਕਰਿਆ ਕਰੋ। ਨਾ ਜ਼ਿੰਦਗੀ 'ਤੇ ਕੁਛ ਲੈ ਕੇ ਆਏ ਹਾਂ, ਨਾ ਕੁਛ ਲੈ ਕੇ ਜਾਈਏ, ਸਭ ਕੁਛ ਇੱਥੇ ਹੀ ਛੱਡ ਜਾਂਗੇ। ਸੋ ਜਿਹੜੇ ਬੰਦੇ ਕਿਸੇ ਦੀ ਹੈਲਪ ਕਰਦੇ ਆ ਹੈ ਨਾ, ਅਕਾਲ ਪੁਰਖ ਵਾਹਿਗੁਰੂ ਉਹਨਾਂ ਤੋਂ ਲੁਕੋ ਕੇ ਕੁਛ ਵੀ ਨਹੀਂ ਰੱਖਦਾ। ਇਹ ਮੈਥੋਂ ਲਿਖਾ ਲਿਓ ਤੁਸੀਂ। ਆਪਣੇ ਘਰਾਂ 'ਚ ਸਭ ਕੁਛ ਹੈ, ਦੋ ਵਕਤ ਦੀ ਰੋਟੀ ਆਪਾਂ ਵਧੀਆ ਖਾਂਦੇ ਹਾਂ, ਠੀਕ ਹੈ। ਆਪਾਂ ਨੂੰ ਪਰਮਾਤਮਾ ਨੇ ਅੱਜ ਮਦਦ ਕਰਨ ਵਾਲਿਆਂ 'ਚ ਕਰਤਾ, ਅਤੇ ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਸਾਰੇ ਲੋਕ ਹੀ ਮਦਦ ਕਰਨ ਵਾਲਿਆਂ 'ਚ ਹੋ ਜਾਣ, ਕੋਈ ਵੀ ਭੈਣ ਭਰਾ ਔਖਾ ਨਾ ਹੋਵੇ, ਦੁਖੀ ਨਾ ਹੋਵੇ। ਵੈਸੇ ਤਾਂ ਗਰਮੀਆਂ ਆ ਗਈਆਂ ਜੀ, ਹਾਂਜੀ ਕਿ ਟਿੰਡੇ ਬਣਾਏ ਆ। ਗਰਮੀਆਂ ਆ ਗਈ, ਅਸੀਂ ਦੋ ਟਾਈਮ ਸਬਜ਼ੀ ਨਹੀਂ ਬਣਾਉਂਦੇ, ਪਰ ਇਹ ਨਾ ਭੈਣ ਜਿਹੜੇ ਟਿੰਡੇ ਦੇ ਕੇ ਗਈ ਸੀ ਤੇ ਵਾਹਵਾ ਸੀਗੇ ਤੇ ਮੈਂ ਬਣਾ ਤੇ, ਕਿਉਂਕਿ ਅੱਧੀ ਰਾਤ ਹੋ ਚੱਲੀ ਆ, 9 ਦਾ ਟਾਈਮ ਹੋ ਚੱਲਿਆ, ਕਿਤੇ 10, 9:30 ਵਜੇ ਨੂੰ ਰੋਟੀ ਖਾਵਾਂਗੇ ਅਸੀਂ। ਤੇ ਜਦੋਂ ਕੰਮ ਕਰਦੇ ਹਾਂ ਵੀਰੇ ਉਦੋਂ ਲੇਟ ਫੇਟ ਹੋ ਜਾਂਦਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ। ਹੁਣ ਦੇਖੋ ਪੂਰਾ ਹਨੇਰਾ ਹੋਇਆ ਪਿਆ, ਹੁਣ ਅਸੀਂ ਰੋਟੀ ਬਣਾ ਕੇ ਖਾਂਦੇ ਹਾਂ ਤੇ ਉਦੋਂ ਬਾਅਦ ਅਸੀਂ ਕੱਪੜੇ ਦੀ ਵੀਡੀਓ ਬਣਾਉਣੀ ਹੈ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਤੰਦਰੁਸਤ ਰਹੋ, ਤਰੱਕੀਆਂ ਮਾਣੋ।